ਕੌਣ ਤੈਨੂੰ ਨਜ਼ਰਾਂ ਪੰਜਾਬ ਸਿਆਂ ਲਾ ਗਿਆ, ਕਿ ਹੁੰਦਾ ਸੀ ਜਵਾਨ ਅੱਜ ਫੌੜੀਆਂ ਤੇ ਆ ਗਿਆ। ਰੋਜ਼ ਹੁੰਦੇ ਧਰਨੇ ਤੇ ਨਿੱਤ ਦੰਗੇ ਹੋਣ ਲੱਗੇ, ਤੇਰੇ ਜਾਏ ਸਾਰੇ ਹੁਣ ਨਸ਼ਾ ਪੱਤਾ ਲਾਉਣ ਲੱਗੇ। ਕਹਿਰ ਮਾੜੇ ਬੱਦਲਾਂ ਦਾ ਤੇਰੇ ਉੱਤੇ ਛਾ ਗਿਆ, ਕਿ ਕੌਣ ਤੈਨੂੰ ਨਜ਼ਰਾਂ ਪੰਜਾਬ ਸਿਆਂ ਲਾ ਗਿਆ। ਨੱਚਣੇ ਨੂੰ ਦੱਸੀ ਜਾਣ ਇੱਥੇ ਸੱਭਿਆਚਾਰ ਜੀ, ਤਾਂਹੀਓਂ ਸਾਰਾ ਲਾਣਾ ਫਿਰੇ ਬਣਿਆ ਨਚਾਰ ਜੀ। ਮਾਪੇ ਸਭ ਕੁਝ ਦੇਖ ਉੱਤੋਂ ਅੱਖਾਂ ਬੰਨ੍ਹੀ ਬੈਠੇ ਆ, ਕੁੜੀ ਨੈੱਟ ਤੇ ਮਸ਼ਹੂਰ ਇਹ ਮਹਾਨ ਮੰਨੀ ਬੈਠੇ ਆ। ਮਾਰੀਆਂ ਜ਼ਮੀਰਾਂ ਹੜ੍ਹ ਨੋਟਾਂ ਦਾ ਜੋ ਆ ਗਿਆ, ਕਿ ਕੌਣ ਤੈਨੂੰ ਨਜ਼ਰਾਂ ਪੰਜਾਬ ਸਿਆਂ ਲਾ ਗਿਆ। ਹੌਲੀ ਹੌਲੀ ਅਣਖ ਵੀ ਜਾਂਦੀ ਇੱਥੋਂ ਥੁੜੀ ਜੀ, ਚੰਗਾ ਭਲਾ ਮੁੰਡਾ ਬਣੇ ਰੀਲਾਂ ਉੱਤੇ ਕੁੜੀ ਜੀ। ਫੁਕਰਪੁਣਾ ਤਾਂ ਫਿਰ ਸਿਰ ਚੜ੍ਹ ਬੋਲਦਾ, ਬਾਕੀ ਬਚੀ ਹੋਈ ਜਵਾਨੀ ਜਾਵੇ ਨਸ਼ਿਆਂ 'ਚ ਰੁੜੀ ਜੀ। ਪੈਸਾ ਵਧ ਗਿਆ ਜ਼ਮੀਰੋਂ ਮੁੰਡਾ ਗੱਲ ਖਾਨੇ ਪਾ ਗਿਆ, ਕਿ ਕੌਣ ਤੈਨੂੰ ਨਜ਼ਰਾਂ ਪੰਜਾਬ ਸਿਆਂ ਲਾ ਗਿਆ। ਕੱਲੇ ਨੈੱਟ ਹੀ ਚਲਾਉਣਾ ਅਸੀਂ ਮੰਨ ਲਿਆ ਆਜ਼ਾਦੀ ਜੀ, ਰੱਜ ਰੀਲਾਂ ਸਿਰੋਂ ਰੋਟੀ ਅਸੀਂ ਖਾਧੀ ਕਾਹਦੀ ਖਾਧੀ ਜੀ। ਵੇਖੀਂ ਆਉਣ ਵਾਲੀ ਪੀੜ੍ਹੀ ਨੇ ਹਿਸਾਬ ਸਾਥੋਂ ਮੰਗਣਾ, ਸਾਡੇ ਮਰੇ ਕਿਉਂ ਜ਼ਮੀਰ ਇਹ ਜਵਾਬ ਸਾਥੋਂ ਮੰਗਣਾ। ਸਿੰਘ ਗੁਰਦੀਪ ਸਿਰ ਸ਼ਰਮ ਨਾਲ ਝੁਕਾ ਗਿਆ, ਕਿ ਕੌਣ ਤੈਨੂੰ ਨਜ਼ਰਾਂ ਪੰਜਾਬ ਸਿਆਂ ਲਾ ਗਿਆ। ਕਿ ਹੁੰਦਾ ਸੀ ਜਵਾਨ ਅੱਜ ਫੌੜੀਆਂ ਤੇ ਆ ਗਿਆ, ਕਿ ਹੁੰਦਾ ਸੀ ਜਵਾਨ ਅੱਜ ਫੌੜੀਆਂ ਤੇ ਆ ਗਿਆ।